ਘੱਗਾ ਪੁਲਿਸ ਵੱਲੋਂ ਇੱਕ ਕਥਿਤ ਆਰੋਪੀ ਨੂੰ ਸਮਾਣਾ ਅਦਾਲਤ 'ਚ ਪੇਸ਼ ਕੀਤਾ ਗਿਆ। ਉਸ ਪੁਲਿਸ ਅਧਿਕਾਰੀ ਗੁਰਦੇਵ ਸਿੰਘ ਘੱਗਾ ਦੇ ਅਧਿਕਾਰੀ ਜਿਹਨੇ ਜਾਣਕਾਰੀ ਦਿੱਤੀ, ਕਥਿਤ ਆਰੋਪੀ ਦੇ ਖਿਲਾਫ ਜਿਹੜੀ ਭੁੱਕੀ ਬਰਾਮਦ ਹੋਈ ਹੈ, ਉਸ ਮਾਮਲੇ ਦੇ ਵਿੱਚ ਅਦਾਲਤ 'ਚ ਪੇਸ਼ ਕੀਤਾ ਗਿਆ। ਰਿਮਾਂਡ ਤੇ ਲਿਆ ਗਿਆ ਸੀ ਇੱਕ ਦਿਨ ਦਾ, ਅੱਜ ਉਸਕੇ ਰਿਮਾਂਡ ਖਤਮ, ਜੁਡੀਸ਼ਰੀ ਭੇਜਿਆ ਹੈ। 14 ਦਿਨ ਕੀ ਨਿਆਇਕ ਹਿਰਾਸਤ 'ਚ ਕਥਿਤ ਆਰੋਪੀ ਨੂੰ ਭੇਜਿਆ ਗਿਆ ਹੈ। ਗੱਲਬਾਤ ਕਰਦੇ ਹਾਂ ਪੁਲਿਸ ਅਧਿਕਾਰੀ ਗੁਰਦੇਵ ਸਿੰਘ ਜੀ। ਗੁਰਦੇਵ ਸਿੰਘ ਜੀ, ਇਹ ਜਿਹੜਾ ਕਥਿਤ ਆਰੋਪੀ ਹੈ, ਕੀ ਨਾਮ ਹੈ, ਕੀ ਬਰਾਮਦਗੀ ਹੋਈ ਹੈ ਇਸ ਤੋਂ?
ਇਹਦਾ ਨਾਮ ਹੈ ਜੀ ਬਿੱਕਰ ਸਿੰਘ ਸਨ of Roda Singh, ਪਿੰਡ ਦਾ ਕਲਵਾਣੂ ਹੈ। ਪਰਸੋਂ ਸ਼ਾਮ ਨੂੰ ਸਾਡੇ ਕੋਲ ਮੁਖਬਰੀ ਹੋਈ ਸੀ ਵੀ ਇਹ ਬਾਹਰੋਂ ਭੁੱਕੀ ਲਿਆ ਕੇ ਵੇਚਣ ਦਾ ਕੰਮ ਕਰਦਾ ਇਹ।
ਹੂੰ
ਅਸੀਂ ਨਾਕਾਬੰਦੀ ਕੀਤੀ, ਘੱਗੇ ਤੋਂ ਸੂਹਾ ਜਾਂਦਾ ਹੈ ਅਤਾਲਾ ਪਿੰਡ ਨੂੰ।
ਹੂੰ
ਉੱਥੇ ਨਾਕਾਬੰਦੀ ਦੌਰਾਨ ਇਹਨੂੰ ਮੋਟਰਸਾਈਕਲ ਸਮੇਤ ਕਾਬੂ ਕੀਤਾ ਤੇ ਇਹਦੇ ਕੋਲ 5 ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਹੋਇਆ।
ਅੱਛਾ, ਤੇ ਪੇਸ਼ ਕਰਿਆ ਅੱਜ?
ਹਾਂ, ਕੇਸ ਰਜਿਸਟਰ ਕਰਕੇ ਕੱਲ੍ਹ ਪੇਸ਼ ਕੀਤਾ ਜੀ, ਇੱਕ ਦਿਨ ਦਾ ਰਿਮਾਂਡ ਲਿਆ ਸੀ, ਅੱਜ ਜੁਡੀਸ਼ੀਅਲ ਭੇਜਣਾ ਜੀ।
ਹੁਣ ਜੁਡੀਸ਼ਰੀ ਤੇ ਪਿਛਲੀ ਪਹਿਲਾ ਪਰਚਾ ਨਹੀਂ ਹੈ?
ਪਿੱਛੇ ਇਹਨਾਂ ਦਾ ਕੋਈ ਪਰਚਾ ਨਹੀਂ ਹੈਗਾ ਜੀ। ਹਾਂਜੀ ਹਾਂਜੀ
ਤੇ ਬਸ ਜੇਲ੍ਹ ਭੇਜ ਰਹੇ, 14 ਦਿਨ ਦੀ ਨਿਆਇਕ ਹਿਰਾਸਤ।
ਹਾਂਜੀ ਹਾਂਜੀ।
ਠੀਕ ਹੈ।
ਬਿੱਕਰ ਬਸ ਉਰੀ ਟਰੱਕ ਵਾਲੇ ਤੋਂ ਲਈ ਤੀ ਜੀ, ਖਾਣ ਵਾਸਤੇ ਲਿੱਤੀ ਤੀ।
ਹੈਂ,
ਵੈਸੇ ਇੱਕ ਪਹਿਲੀ ਵਾਰੀ ਲਿਆਂਦੀ ਤੀ।
ਕਿੱਥੇ ਸਪਲਾਈ ਕਰਦੇ ਸੀ?
ਕਿਤੇ ਸਪਲਾਈ ਨਹੀਂ ਕਰਦੇ ਜੀ, ਖਾਂਦੇ ਦੀ।
ਕਥਿਤ ਆਰੋਪੀ ਦਾ ਕਹਿਣਾ ਹੈ ਕਿ ਮੈਂ ਖਾਣ ਵਾਸਤੇ ਲੈ ਕੇ ਆਇਆ ਥਾ, ਲੇਕਿਨ ਹੁਣ ਸਾਰਾ ਮਾਮਲਾ ਅਦਾਲਤ ਦੇ ਵਿੱਚ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.